ਹਾਂਜੀ ਗਾਇਸ, ਤੁਹਾਡਾ ਸਵਾਗਤ ਜੀ LOVEPREET SIDHU VLOGGER channel ਦੇ ਵਿੱਚ। ਗਾਇਸ, ਅੱਜ 11 ਵੱਜ ਚੁੱਕੇ ਆ, ਆਪਾਂ ਵਲੋਗ ਹੁਣ ਸ਼ੁਰੂ ਕਰਨ ਲੱਗੇ ਆ ਕਿਉਂਕਿ ਇੰਤਜ਼ਾਰ ਕਰਦੇ ਪਏ ਸੀ ਆਪਾਂ ਮੋਟਰਾਂ ਦੀ ਵਾਰੀ ਦਾ। ਲਾਈਟ ਆਉਣੀ ਸੀ ਅੱਜ, ਦਿਨ ਦੀ ਵਾਰੀ ਸੀ, ਸਪਰੇਅ ਕਰਨੀ ਸੀ ਆਪਾਂ ਸ਼ਿਮਲਾ ਮਿਰਚਾਂ ਦੇ ਉੱਤੇ। ਬਾਕੀ ਸਿੰਗਲ ਫੇਸ ਤਾਂ ਆਈ ਜਾਂਦੀ, ਦੇਖ ਸਕਦੇ ਹੋ ਤੁਸੀਂ, ਸਿੰਗਲ ਫੇਸ ਮੋਟਰਾਂ ਦੀ ਲਾਈਟ ਆਈ ਜਾਂਦੀ ਹੈ। ਡਬਲ ਫੇਸ ਦੇਖੋ ਹੁਣ ਕਦੋਂ ਆਉਂਦੀ ਹੈ। ਅੱਜ ਆਪਾਂ ਕਰਾਂਗੇ ਸ਼ਿਮਲਾ ਮਿਰਚਾਂ ਦੇ ਉੱਤੇ ਸਪਰੇਅ, ਨਾਲ ਤੁਹਾਨੂੰ ਦਿਖਾਵਾਂ ਕਿਹੜੀ ਆਪਾਂ ਸਪਰੇਅ ਕਰਨ ਲੱਗੇ ਹਾਂ ਅੱਜ। ਇੱਧਰ ਜਾਕੀ ਜੇਕੋ ਹੈਲੋ ਕਰਦੇ ਸਾਰਿਆਂ ਨੂੰ, ਹੈਲੋ ਬੂ ਕਰਦੇ ਬੂ। ਹਾਂ ਦੇਖੋ, ਐਵੇਂ ਹੀ ਬੂ ਕਰ ਦਿੰਦਾ। ਬਾਕੀ ਵੇਖਦੇ ਆ ਕਿੰਨੇ ਵਜੇ ਲਾਈਟ ਆਉਂਦੀ ਆ। ਬਾਕੀ ਮੈਨੂੰ ਤਾਂ ਲੱਗਦਾ ਖਰਾਬ ਆ ਆਪਣੀ ਸਾਡੀ ਵਾਲੀ, ਜਾ ਕੇ ਵੇਖਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਕਿੱਥੋਂ ਖਰਾਬ ਸੀ, ਕਿੱਥੋਂ ਠੀਕ ਕੀਤੀ ਆ। ਬਣੇ ਰਹੋ ਵਲੋਗ ਵਿੱਚ। ਪਿੰਡ ਜਾਈ ਜਾਂਦੇ ਆਪਾਂ ਸਪਰੇਅ ਲੈਣ। ਅੱਜ ਆਪਾਂ ਕਰਾਂਗੇ ਜਿੰਕ, ਕੱਲੀ ਜਿੰਕ ਦੀ ਸਪਰੇਅ ਕਰਨੀ ਅੱਜ ਆਪਾਂ ਸ਼ਿਮਲਾ ਮਿਰਚਾਂ ਦੇ ਉੱਤੇ। ਬਾਕੀ ਚੱਲ ਕੇ ਵਿਖਾਉਂਦੇ ਆ ਉੱਥੇ ਦੁਕਾਨ ਤੇ, ਪਿੰਡੋਂ ਹੀ ਲਿਆਉਂਦੇ ਆ ਆਪਾਂ ਸਪਰੇਅ। ਜਨਰੇਟਰ ਜਿੰਕ ਦੇਖਦੇ ਆ, ਸੁੱਕੀ ਲਿਆਉਂਦੇ ਆ ਕਿ ਜਨਰੇਟਰ, ਜਾ ਕੇ ਮਿਲਦੇ ਆ ਤੁਹਾਨੂੰ।
ਕੀ ਕੀ ਬਾਤ? ਡਬਲ ਲਗਾਇਆ।
ਅੱਜ ਚੱਲਦੇ ਹੁਣ ਉੱਤੇ ਕਾਗਜ਼ ਲਾਉਣ, ਭਰਾ ਤਾਂ ਲੱਗ ਗਿਆ ਲਾਉਣ, ਬਾਕੀ ਆਪਾਂ ਵੀ ਲਾਉਂਦੇ ਹਾਂ। ਜਿੰਕ ਕਰਨ ਲੱਗੇ ਅੱਜ ਆਪਾਂ, ਨਾਲ ਨਾਲ ਦਿਖਾਵਾਂ ਤੁਹਾਨੂੰ। ਉੱਧਰ ਸਾਰਾ ਲਾਤਾ ਤੇ ਹੁਣ ਇੱਧਰ ਆ ਗਏ ਜਿਹੜੀਆਂ 25 ਵੱਟਾਂ ਸੀ ਲੰਬੀਆਂ ਆਈਆਂ। ਇੱਥੇ ਮਿੱਟੀ ਲਾਈ ਸੀ ਉੱਧਰ ਆਪ, ਤੁਸੀਂ ਵੇਖਿਆ ਹੋਣਾ ਵਲੋਗ ਆ ਗਿਆ ਹੁਣ। ਉੱਧਰ ਮਿੱਟੀ ਲਾਈ ਤੇ ਅੱਜ ਫੇਰ ਲਾਉਣੀ ਪਊਗੀ ਸਾਨੂੰ। ਇੱਧਰ ਵੇਹਨੇ ਅੱਜ ਰੋਟਾਵੇਟਰ ਮਾਰਾਂਗੇ ਖਾਲੀਆਂ ਇੱਥੇ ਵੇਹਨੇ, ਫਿਰ ਪਾਣੀ ਲਾਵਾਂਗੇ। ਘਰੇ ਥੈਲੀ ਲੈ ਕੇ ਹੁਣ ਆਪਾਂ ਯੂਰੀਆ ਪਾਉਣ ਲੱਗੇ ਹਾਂ ਸ਼ਿਮਲਾ ਮਿਰਚਾਂ ਦੇ ਵਿੱਚ। ਬਾਕੀ ਤੁਹਾਨੂੰ ਵਾਇਰਸ ਵਾਲੇ ਬੂਟੇ ਦਿਖਾਉਂਦੇ ਆ ਜਾ ਕੇ ਮਿਰਚਾਂ ਦੇ ਵਿੱਚ। ਲੱਗ ਗਏ ਪਾਉਣ ਯੂਰੀਆ, ਉੱਥੋਂ ਲੈ ਕੇ ਇੱਥੋਂ ਤੱਕ 15 ਵੱਟਾਂ ਪਾਤੀਆਂ ਆਪਾਂ ਯੂਰੀਆ ਦੀਆਂ। ਇੱਧਰ ਦੇਖ ਲਸਣ।
ਸ਼ਿਮਲਾ ਮਿਰਚ ਦੀ ਗਰੋਥ ਦੇਖ ਸਕਦੇ ਹੋ। ਬਾਕੀ ਆ ਵਾਇਰਸ ਵਾਲੇ ਬੂਟੇ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ ਜੀ। ਇਹ ਵਾਇਰਸ ਵਾਲੇ ਬੂਟੇ ਦੱਸਿਓ ਕਮੈਂਟ ਕਰਕੇ, ਕਈ ਭਰਾਵਾਂ ਨੂੰ ਪਤਾ ਹੋਵੇ ਵਾਇਰਸ ਵਾਲੇ ਬੂਟੇ ਐਵੇਂ ਦੇ ਕਿਉਂ ਹੁੰਦੇ ਆ, ਕਈ ਭਰਾਵਾਂ ਨੂੰ ਪਤਾ ਹੁੰਦਾ। ਐਵੇਂ ਬੂਟੇ ਦੇਖ, ਬਥੇਰੇ ਬੂਟੇ ਨੇ ਐਵੇਂ ਦੇ ਵਾਇਰਸ ਵਾਲੇ। ਬਾਕੀ ਸ਼ਿਮਲਾ ਮਿਰਚ ਐਵੇਂ ਦੇ ਕਮੈਂਟ ਕਰਕੇ ਦੱਸਿਓ ਮੈਨੂੰ। ਐਵੇਂ ਦੇ ਬੂਟੇ ਵਾਹਵਾ ਹੋਏ ਪਏ ਸਾਡੇ। ਪਾ ਲਈਏ ਯੂਰੀਆ। ਹੱਥਾਂ ਵਿੱਚ ਝੋਲੇ ਚੱਕ ਲਏ ਜੀ, ਕਿਉਂਕਿ ਆਪਾਂ ਵਾਇਰਸ ਵਾਲੇ ਬੂਟੇ 'ਚ ਪਾਉਣ ਲੱਗੇ ਹਾਂ, ਪੱਟ ਪੁੱਟ ਕੇ ਨਾਲੀ 'ਤੇ ਸੁੱਟ ਕੇ ਆਵਾਂਗੇ। ਇੱਥੇ ਐਵੇਂ ਵਾਇਰਸ ਵਾਲੇ ਬੂਟੇ ਫੈਲਦੇ ਨੇ ਤੇਲੇ ਨਾਲ। ਬਾਕੀ ਯੂਰੀਆ ਪਾਤੀ ਸੀ ਆਪਾਂ ਸਾਰੇ, ਇਹ 'ਚ ਪਾਣੀ ਛੱਡਣਾ ਬਸ। 4:30 ਵਜੇ ਤੱਕ ਲਾਈਟ ਆ, 1 ਵੱਜ ਗਏ ਨੇ। ਜਿਵੇਂ ਤੁਹਾਨੂੰ ਆਹ ਤਾਂ ਖੁੱਲ੍ਹ ਜਾਣਗੇ। ਬਾਕੀ ਭਰਾ ਵੀ ਐਵੇਂ ਦੇ ਬੂਟੇ ਪੱਟ ਕੇ ਆਪਾਂ ਝੋਲੇ 'ਚ ਪਾਉਣੇ ਆ। ਐਵੇਂ ਦੇ ਸਾਰੇ ਬੂਟੇ ਆਪਾਂ ਪੱਟਣੇ ਆ ਜਿੰਨੇ ਵੀ ਹੈਗੇ ਆ ਖਾਲੀਆਂ 'ਚ। ਆਹ ਤਾਂ ਫਿਰ ਵੀ ਖੁੱਲ੍ਹ ਜਾਣਗੇ, ਆਹ ਵਾਲੇ ਨਹੀਂ ਖੁੱਲ੍ਹਦੇ, ਕਿਉਂਕਿ ਆਪਣੇ ਪਿਛਲੇ ਸਾਲ ਜਿਹੜੇ ਭਰਾ ਜੁੜੇ ਨੇ ਉਹਨਾਂ ਨੂੰ ਪਤਾ ਹੀ ਹੈ, ਪਿਛਲੇ ਸਾਲ ਵੀ ਬਹੁਤ ਬਰਬਾਦੀ ਹੋ ਗਈ ਸੀ। ਇੱਕ ਵੱਟੇ 'ਚ ਆਉਣੇ 10-12 ਬੂਟੇ। ਚਲੋ ਦੂਜੇ ਤਾਂ ਬਚ ਜਾਣਗੇ ਨਾਲ ਵਾਲੇ, ਜੇ 10-12 ਆਪਾਂ ਪੱਟ ਦਾਂਗੇ। ਥੰਬਨੇਲ ਵਾਸਤੇ ਫੋਟੋ ਖਿਚਾਈ ਸੀ। ਥੰਬਨੇਲ ਆਹ ਲਾਵਾਂਗੇ ਆਪਾਂ ਵਾਇਰਸ ਵਾਲੇ ਬੂਟੇ ਵਾਲੇ। ਪੱਟ ਕੇ ਤੇ ਪਾਣੀ ਲਾਉਣਾ ਆਪਾਂ।
ਗਿਣਦੇ ਹਾਂ ਆਪਾਂ ਕਿੰਨੇ ਬੂਟੇ ਨੇ। ਤਿੰਨ ਤਾਂ ਪੱਟ ਲਏ, ਚਾਰ, ਪੰਜ, ਛੇ, ਸੱਤ, ਸੱਤ ਬੂਟੇ ਤਾਂ ਪੱਟ ਤੇ ਆਪਾਂ। 8, 9, 10, 11, 12, 12 ਤੇ 13 ਬੂਟੇ, 14 ਬੂਟੇ, 15, 16, 17 ਬੂਟੇ, 17, 17 ਬੂਟੇ ਨੇ ਜੀ ਇੱਕ ਵੱਟ ਚ ਵਾਇਰਸ ਵਾਲੇ। 17 ਬੂਟੇ ਇੱਕ ਵੱਟ ਚ। ਕਿੰਨੀਆਂ ਵੱਟਾਂ ਨੇ? 50 ਵੱਟਾਂ ਨੇ। ਬਾਕੀ ਐਸਟੀਮੇਟ ਲਾਵਾਂਗੇ ਕਿੰਨੇ ਬੂਟੇ ਰਹੇ। ਪੱਟ ਲਈਏ, ਫਿਰ ਮਿਲਦੇ ਹਾਂ। ਝੋਲਾ ਭਰਤਾ ਤੇ ਦੂਜਾ ਭਰਾ ਲੈਣ ਗਿਆ ਥੈਲੀ, ਦੂਜੀ ਥੈਲੀ। ਇੱਕ ਤਾਂ ਥੈਲੀ ਆਪਾਂ ਭਰਤੀ ਵਾਇਰਸ ਨਾਲ। ਬਾਕੀ ਇੱਕ ਵੱਟ 'ਚ 17 ਬੂਟੇ ਨਿਕਲਦੇ, 15 ਵੱਟਾਂ ਤੋੜ ਕੇ 255 ਮਲਟੀਪਲਾਈ, 15 ਮਲਟੀਪਲਾਈ 17 ਕਰਕੇ 255 ਬੂਟੇ ਨਿਕਲੇ ਜੀ ਸਾਰੇ ਚੋਂ, 15 ਵੱਟਾਂ ਚੋਂ। ਬਾਕੀ 50 ਵੱਟਾਂ ਨੇ, ਵੇਖੋ ਅੱਗੇ ਤੱਕ ਕਿੰਨੇ ਨਿਕਲਦੇ। ਜੇ 15 15 17 ਐਂ ਨਿਕਲਦੇ ਹੀ ਰਹੇ ਐਵਰੇਜ, ਫਿਰ ਤਾਂ ਵਾਹਵਾ ਨਿਕਲਣਗੇ। ਬਾਕੀ ਬਣੇ ਰਹੋ ਵਲੋਗ 'ਚ। ਥੈਲੀਆਂ ਚੱਕ ਲਈਆਂ ਜੀ, ਆਪਾਂ ਚੱਲੇ ਆਂ ਲਿਫਾਫਾ ਪਾਉਣ। ਸਾਰੀ ਪਾ ਕੇ ਪਾਣੀ ਲਾਉਣਾ ਬਸ। 4:30 ਵਜੇ ਤੱਕ ਲਾਈਟ ਆ, 1:30 ਵੱਜ ਗਏ। ਬਾਕੀ ਪਾਉਂਦੇ ਆ ਲਿਫਾਫਾ। ਚੜ੍ਹਾਤਾ ਇੱਧਰ ਅੱਧੇ ਕਿੱਲੇ 'ਚ, ਅੱਧਾ ਕਿੱਲਾ ਉੱਪਰਲਾ ਰਹਿ ਗਿਆ। ਐਂ ਚੜ੍ਹਦੇ ਥੱਕ ਗਏ ਬਹੁਤ ਜ਼ਿਆਦਾ। ਮਿੱਟੀ ਵੀ ਲਾਤੀ ਨਾਲ ਦੀ ਨਾਲ, ਨਾਲ ਦੀ ਨਾਲ ਮਿੱਟੀ ਨਾਲ ਦੀ ਨਾਲ ਚੜ੍ਹ ਗਿਆ। ਹੁਣ ਇੱਧਰੋਂ ਖੂੰਜਿਆਂ ਤੇ ਚੜ੍ਹਾਉਣ ਲੱਗਾ ਭਰਾ, ਮੈਂ ਉੱਧਰੋਂ ਲਿਆਉਣਾ, ਭਰਾ ਇੱਧਰੋਂ ਲੈ ਕੇ ਜਾਊਗਾ, ਫਿਰ ਛੇਤੀ ਕੰਮ ਨਿਬੜੂਗਾ। ਬਾਕੀ ਪਾਣੀ ਡੈਡੀ ਚੱਲਿਆ ਹੁਣ ਮੋਟਰ ਛੱਡਣ, ਡੈਡੀ ਇੱਧਰ ਪਾਣੀ ਲਾਉਣਗੇ, ਅਸੀਂ ਓਨੇ ਚਿਰ ਉੱਧਰ ਚੜ੍ਹਾ ਦਾਂਗੇ। ਬੱਤਰ ਫੁੱਲ ਆਈ ਹੋਈ ਆ, ਫੁੱਲ ਬੱਤਰ। ਉੱਤੋਂ ਬੱਦਲ ਵੀ ਖਰਾਬ ਜਿਹਾ ਲੱਗਦਾ ਪਿਆ। ਪਾਣੀ ਤਾਂ ਲਾਉਣਾ ਪਊ ਕਿਉਂਕਿ ਸਵੇਰੇ ਕੋਰਾ ਬਹੁਤ ਪੈਂਦਾ, ਇਸੇ ਕਰਕੇ ਪਾਣੀ ਲਾ ਦਈਏ। ਪਤਲਾ ਪਤਲਾ ਫੇਰਾਂਗੇ, ਬਾਹਲਾ ਪਾਣੀ ਨਹੀਂ ਫੇਰਦੇ। ਬਾਕੀ ਸਲਾਹ ਜੀ ਸੀ ਰੋਟਾਵੇਟਰ ਫੇਰਨ ਦੀ, ਉਹ ਕਹਿੰਦੇ ਅਗਲੀ ਵਾਰ ਫੇਰਾਂਗੇ, ਡੈਡੀ ਹੋਣੀ ਕਹਿੰਦੇ ਫਿਰ ਅਗਲੀ ਵਾਰ ਫੇਰ ਦਾਂਗੇ ਆਪਾਂ। ਦੋ ਥੈਲੀਆਂ ਭਰ ਗਈਆਂ, ਇੱਕ ਤਾਂ ਗੱਟਾ ਭਰਿਆ, ਇੱਕ ਥੈਲੀ ਭਰੀ ਆ। ਬਾਕੀ ਡੈਡੀ ਨੇ ਛੱਡਤਾ ਪਾਣੀ, ਮੋਟਰ ਚਲਾਉਣ ਗਏ ਸੀ, ਚਲਾਤੀ। ਆਹ ਤੂਤ ਲਾਇਆ ਜੀ ਆਪਣਾ, ਮਿੱਟੀ ਖੋਰਦਾ ਪਿਆ, ਦੇਖ ਸਕਦੇ।
ਉਧਰ ਲਾਤਾ ਆਪਾਂ ਲਫਾਫਾ ਤੇ ਉਧਰ ਪਾਣੀ ਛੱਡ ਦਿੱਤਾ। ਹੁਣ ਇੱਧਰ ਲਾ ਕੇ ਫਿਰ ਇੱਧਰ ਛੱਡ ਦਾਂਗੇ ਨਾਲ ਦੀ ਨਾਲ। ਥੋੜ੍ਹੀਆਂ ਜਿਹੀਆਂ ਵੱਟਾਂ ਰਹਿ ਗਈਆਂ 10, ਆ ਵੀ ਟਾਕੂ ਆਪਾਂ ਕਰ ਦਿੱਤਾ। ਮਿਹਨਤ ਬਹੁਤ ਹੈ ਜੀ, ਤੁਸੀਂ ਇੱਕ ਸਬਸਕ੍ਰਾਈਬ ਕਰ ਦਿਆ ਕਰੋ, ਨਾਲੇ ਵਲੋਗ ਬਣ ਜਾਂਦਾ ਆਪਣਾ। ਬੱਦਲ ਦੇਖੋ ਖਰਾਬ ਹੋ ਗਿਆ, ਲਾਈਟ ਵੀ ਚਲੀ ਗਈ ਉੱਤੋਂ ਮੋਟਰਾਂ ਵਾਲੀ। ਵੇਖੋ ਕਦੋਂ ਆਉਂਦੀ ਹੈ। ਲਾਈਟ ਚਲੀ ਗਈ, ਅੱਧਾ ਹੀ ਭਰੀਚਿਆ ਪਾਣੀ। ਥੋੜ੍ਹੀਆਂ ਮੋਟੀਆਂ ਖਾਲੀਆਂ ਗਿੱਲੀਆਂ ਹੋਈਆਂ। ਡੈਡੀ ਪੱਟਦਾ ਪਿਆ ਵਾਇਰਸ ਵਾਲੇ ਬੂਟੇ, ਹੁਣ ਤਾਂ ਜਮ੍ਹਾਂ ਨਹੀਂ ਹੈਗੇ। ਇਹਨੂੰ ਵਾਇਰਸ ਵਾਲੇ ਬੂਟੇ ਹੀ ਕਹਿੰਦੇ ਆ ਜੀ। ਬਸ ਉਹ ਰਹਿ ਗਈਆਂ ਮਾੜੀਆਂ ਜਿਹੀਆਂ ਵੱਟਾਂ, 25-26 ਵੱਟਾਂ ਨੇ, ਫਿਰ ਵਿਹਲੇ, ਫਿਰ ਨਹਾ ਨੂਹ ਕੇ ਵਿਹਲੇ। ਵਾਇਰਸ ਵਾਲੇ ਬੂਟੇ ਨੇ ਤੰਗ ਕੀਤਾ ਹੋਇਆ ਜੀ। ਪਿਛਲੇ ਸਾਲ ਵੀ ਜਿਹੜੇ ਭਰਾ ਜੁੜੇ ਆ ਉਹਨਾਂ ਨੂੰ ਪਤਾ ਹੀ ਹੋਊਗਾ, ਇੱਕ ਘਟਾ ਭਰਤਾ ਵਾਇਰਸ ਨਾਲ। ਆਹ ਤਾਂ ਨੱਪਣਾ ਹੀ ਪਊਗਾ, ਥੱਲੇ ਧਰਤੀ 'ਚ ਨੱਪ ਦਾਂਗੇ। ਹਾਂਜੀ ਗਾਇਸ, ਆਪਾਂ ਨਹਾ ਨੂਹ ਲਿਆ ਹੁਣ ਆਪਾਂ। ਉਧਰ ਪਾਣੀ ਲੱਗ ਗਿਆ, ਇੱਧਰ ਛੱਡਿਆ ਹੋਇਆ ਹੁਣ ਭਰਾ ਨੇ। ਮੈਂ ਤਾਂ ਨਹਾ ਨੂਹ ਲਿਆ, ਉਹ ਖਾਲੀ ਜਿਹੀ ਬਣਾਈ ਜਾਂਦਾ ਭਰਾ, ਤੇ ਉਧਰ ਪਾਣੀ ਛੱਡਤਾ। ਬਸ ਹੁਣ ਮੈਂ ਸਬਜ਼ੀਆਂ ਨੂੰ ਪਾਣੀ ਲਾਉਣ ਲੱਗਾ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਸੀ ਜੀ, ਵਧੀਆ ਲੱਗਦੀ ਲਾਈਕ ਸਬਸਕ੍ਰਾਈਬ, ਧੰਨਵਾਦ।